ਦੁਪਹਿਰਾਂ ਢਲਣ ਲੱਗੀਆਂ ਸਨ। ਕੰਮੀ ਸਕੂਲ ਤੋਂ ਵਿਹਲਿਆਂ ਹੋ ਕੇ ਮਾਂ ਦੀ ਕਾਟਜ ਵੱਲ ਜਾਂਦੀ ਪਈ ਸੀ। ਬਾਹਰਲੀ ਪੱਕੀ ਸੜਕ ਉੱਤੇ ਉਹਨੇ ਇੱਕ ਡਾਂਡੀ ਆਉਂਦੀ ਤੱਕੀ। ਡਾਂਡੀ ਮਜ਼ਦੂਰ ਸੜਕ ਉੱਤੇ ਖਲੋਤੀ ਹੋਈ ਕੰਮੀ ਦੇ ਕੋਲ ਪਹੁੰਚੇ। ਉਹ ਸ਼ਾਇਦ ਕੰਮੀ ਦਾ ਨਾਂ ਨਹੀਂ ਸਨ ਜਾਣਦੇ, ਪਰ ਪਛਾਣਦੇ ਜ਼ਰੂਰ ਸਨ। "ਬੀਬੀ, ਆਹ ਸਟੇਸ਼ਨ ਮਾਸਟਰ ਨੇ ਚਿੱਠੀ ਦਿੱਤੀ ਏ," ਮਜ਼ਦੂਰਾਂ ਨੇ ਆਖਿਆ। ਕੰਮੀ ਨੇ ਪੜ੍ਹੀ। ਚਿੱਠੀ ਪ੍ਰਿੰਸੀਪਲ ਦੇ ਨਾਂ ਸੀ। ਲਿਖਿਆ ਸੀ, "ਸੁਮੇਸ਼ ਇੱਕ ਬੜਾ ਚੰਗਾ ਜਰਨਲਿਸਟ ਹੈ, ਮੇਰੀ ਜਾਣ-ਪਹਿਚਾਣ ਦਾ ਬੰਦਾ। ਕੁੱਲੂ ਵਾਦੀ ਜਾ ਰਿਹਾ ਸੀ। ਰਾਹ ਵਿੱਚ ਅਚਾਨਕ ਜ਼ਿਆਦਾ ਬੀਮਾਰ ਹੋ ਗਿਆ ਹੈ। ਸਫ਼ਰ ਦੇ ਕਾਬਲ ਨਹੀਂ ਸੀ। ਮੈਂ ਇੱਥੇ ਸਟੇਸ਼ਨ ਉੱਤੇ ਉਤਾਰ ਲਿਆ ਹੈ। ਇਸ ਨੂੰ ਡਾਕਟਰੀ ਸਹਾਇਤਾ ਜਿੰਨੀ ਛੇਤੀ ਹੋ ਸਕੇ ਦੇਣੀ। ਮਿਹਰਬਾਨੀ।" ਸਕੂਲ ਡਾਕਟਰ ਉੱਤੇ ਭਾਵੇਂ ਸਕੂਲ ਬੱਚਿਆਂ ਦੀ ਹੀ ਜ਼ਿੰਮੇਵਾਰੀ ਸੀ, ਪਰ ਵੇਲੇ-ਕੁਵੇਲੇ ਇਸ ਪਿੰਡ ਵਾਲੇ, ਨਾਲ ਲੱਗਦੇ ਹੋਰ ਪਿੰਡਾਂ ਵਾਲੇ ਵੀ ਉਹਦੇ ਕੋਲੋਂ ਮਦਦ ਲੈਣ ਲਈ ਆ ਜਾਂਦੇ ਹੁੰਦੇ ਸਨ। ਡਾਕਟਰ ਨੇ ਆਪਣੇ ਕੁਆਟਰ ਵਿੱਚ ਇੱਕ ਕਮਰਾ ਬਾਹਰਲੇ ਮਰੀਜ਼ਾਂ ਵਾਸਤੇ ਬਣਾਇਆ ਹੋਇਆ ਸੀ। ਉਂਜ ਉਸ ਨੂੰ ਬਾਹਰਲੇ ਮਰੀਜ਼ਾਂ ਵਾਸਤੇ ਪ੍ਰਿੰਸੀਪਲ ਕੋਲੋਂ ਇਜਾਜ਼ਤ ਲੈਣੀ ਪੈਂਦੀ ਸੀ, ਕਿਉਂਕਿ ਉਹ ਪੂਰੇ ਵਕਤ ਲਈ ਸਕੂਲ ਦੇ ਸਟਾਫ਼ ਵਿੱਚ ਸੀ। ਕੰਮੀ ਨੇ ਚਿੱਠੀ ਪੜ੍ਹੀ। ਡਾਂਡੀ ਵਿੱਚ ਪਏ ਹੋਏ ਮਰੀਜ਼ ਨੂੰ ਵੇਖਿਆ। ਸੁਮੇਸ਼ ਤੀਹਾਂ ਕੁ ਵਰ੍ਹਿਆਂ ਦਾ ਹੋਵੇਗਾ। ਉਹਦੇ ਮੂੰਹ ਉੱਤੇ ਪੀੜ ਦਾ ਥਕੇਵਾਂ ਵੀ ਸੀ, ਪਰ ਪੀੜ ਨੂੰ ਜਰਦੀ ਇੱਕ ਮੁਸਕਰਾਹਟ ਵੀ ਸੀ। ਉਹਦੇ ਵਾਲ ਖਿੰਡ ਕੇ ਉਹਦੇ ਚੌੜੇ ਚਿੱਟੇ ਮੱਥੇ ਉੱਤੇ ਪਏ ਹੋਏ ਸਨ, ਉੱਤੇ ਰਾਹ ਦੀ ਇੱਕ ਪਤਲੀ ਧੂੜ ਸੀ। ਉਹਦੀਆਂ ਮੋਟੀਆਂ ਅੱਖਾਂ ਪੀੜ ਨਾਲ ਕੁਝ ਸੁੰਗੜੀਆਂ ਹੋਈਆਂ ਸਨ, ਪਰ ਉਹਨਾਂ ਦੀ ਲਿਸ਼ਕ ਉੱਤੇ ਕੋਈ ਪਰਛਾਵਾਂ ਨਹੀਂ ਸੀ। ਉਹਨੇ ਆਪਣੇ ਬੁੱਲ੍ਹਾਂ ਉੱਤੇ ਇੱਕ ਵਾਰ ਜੀਭ ਫੇਰੀ। ਤ੍ਰੇਹ ਨਾਲ ਤੇ ਬੁਖ਼ਾਰ ਦੀ ਤੇਜ਼ੀ ਨਾਲ ਉਹਦੇ ਬੁੱਲ੍ਹ ਸੁੱਕੇ ਹੋਏ ਸਨ। "ਬੁਖ਼ਾਰ?" ਕੰਮੀ ਨੇ ਹੌਲੀ ਜਿਹੀ ਪੁੱਛਿਆ। ਮਜ਼ਦੂਰਾਂ ਨੇ ਸਾਹ ਕੱਢਣ ਲਈ ਡਾਂਡੀ ਆਪਣੇ ਮੋਢਿਆਂ ਤੋਂ ਲਾਹ ਕੇ ਹੇਠਾਂ ਰੱਖ ਦਿੱਤੀ ਹੋਈ ਸੀ। "ਮੇਰਾ ਪੈਰ। ਕੁਝ ਦਿਨ ਹੋਏ ਇੱਕ ਕਿੱਲ ਚੁੱਭਾ ਸੀ, ਪਰ ਆਉਣ ਲੱਗਿਆਂ ਮੈਨੂੰ ਕੋਈ ਖ਼ਾਸ ਪੀੜ ਨਹੀਂ ਸੀ। ਗੱਡੀ ਵਿੱਚ ਅਚਾਨਕ ਪੈਰ ਸੁੱਜ ਗਿਆ। ਪਠਾਨਕੋਟ ਪਹੁੰਚਣ ਤੱਕ ਦਰਦ ਬੜੀ ਵਧ ਗਈ। ਮੈਨੂੰ ਚਾਹੀਦਾ ਸੀ ਮੈਂ ਉੱਥੇ ਹੀ ਠਹਿਰ ਜਾਂਦਾ, ਪਰ ਕੁਝ ਅਣਗਹਿਲੀ ਹੋ ਗਈ। ਮੈਂ ਅੱਗੋਂ ਛੋਟੀ ਗੱਡੀ ਵਿੱਚ ਬੈਠ ਗਿਆ। ਦਰਦ ਵਧਦੀ ਗਈ, ਸੋਜ ਵੀ ਬੜੀ ਵਧ ਗਈ ਏ। ਉਹਦੇ ਨਾਲ ਸ਼ਾਇਦ ਬੁਖ਼ਾਰ ਵੀ ਹੋ ਗਿਆ ਏ। ਇਸ ਸਟੇਸ਼ਨ ਉੱਤੇ ਸਟੇਸ਼ਨ ਮਾਸਟਰ ਮੇਰਾ ਵਾਕਫ਼ ਨਿਕਲ ਆਇਆ। ਉਹਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ। ਇੱਥੇ ਡਾਕਟਰ। ਸ਼ਾਇਦ ਮੈਨੂੰ ਸੈਪਟਿਕ। ਤੁਸੀਂ ਇੱਥੇ ਨਾ ਖੜ੍ਹੇ ਹੋਵੋ। ਉਹ ਸਾਹਮਣੇ ਡਾਕਟਰ ਦਾ ਕੁਆਟਰ ਏ, ਤੁਸੀਂ ਉੱਥੇ ਚੱਲੋ। ਮੈਂ ਇਹ ਚਿੱਠੀ ਪ੍ਰਿੰਸੀਪਲ ਨੂੰ ਦੇ ਆਵਾਂ," ਕੰਮੀ ਨੇ ਮਜ਼ਦੂਰਾਂ ਨੂੰ ਆਖਿਆ। ਤੀਸਰੇ ਦਿਨ ਤੱਕ ਸੁਮੇਸ਼ ਦਾ ਬੁਖ਼ਾਰ ਘਟ ਗਿਆ। ਪੈਰ ਦੀ ਸੋਜ ਅਜੇ ਘਟੀ ਨਹੀਂ ਸੀ, ਪਰ ਉਹਦੀ ਲਾਲੀ ਝੌਂ ਗਈ ਸੀ। ਪਹਿਲੇ ਦੋ ਦਿਨ ਡਾਕਟਰ ਨੂੰ ਇੱਕ ਘਬਰਾਹਟ ਰਹੀ ਸੀ, ਇਹ ਜ਼ਹਿਰ ਵਧਦਾ-ਵਧਦਾ ਲੱਤ ਵਿੱਚ ਨਾ ਫੈਲ ਜਾਵੇ। ਪਰ ਅੱਜ ਤੀਸਰੇ ਦਿਨ ਉਹਨੂੰ ਜਾਪਿਆ ਸੀ ਕਿ ਭਾਵੇਂ ਅਜੇ ਉਹ ਤਕਲੀਫ਼ ਨੂੰ ਬਹੁਤਾ ਮੋੜਾ ਨਹੀਂ ਪਾ ਸਕਿਆ, ਪਰ ਪਕੜ ਜ਼ਰੂਰ ਲਿਆ ਹੈ। ਹੁਣ ਉਸ ਨੂੰ ਕੋਈ ਖ਼ਤਰਾ ਨਹੀਂ ਸੀ। ਉਂਜ ਇੱਕ ਵਾਰ ਸਪਿਰਿਟ ਨਾਲ ਹੱਥ ਧੋ ਕੇ ਇੰਜੈਕਸ਼ਨ ਲਾਂਦਿਆਂ ਉਹਨੇ ਸੁਮੇਸ਼ ਨੂੰ ਆਖਿਆ।
ਤੁਸੀਂ ਪਠਾਨਕੋਟ ਹੀ ਜੇ ਡਾਕਟਰੀ ਮਦਦ ਲੈ ਲੈਂਦੇ ਤਾਂ ਚੰਗਾ ਸੀ। ਅਗਲਾ ਸਫ਼ਰ ਕਰਕੇ ਤੁਸਾਂ ਇੱਕ ਖ਼ਤਰਾ ਸਹੇੜ ਲਿਆ ਸੀ। ਹਾਂ, ਠੀਕ ਏ, ਪਰ ਇੱਕ ਤਰ੍ਹਾਂ ਇਹ ਖ਼ਤਰਾ ਸਹੇੜਨਾ ਚੰਗਾ ਹੀ ਹੋਇਆ। ਤੇ ਸੁਮੇਸ਼ ਨੇ ਅੱਖਾਂ ਵਿੱਚ ਪਤਾ ਨਹੀਂ ਕੀ ਪਾ ਕੇ ਕੰਮੀ ਵੱਲ ਵੇਖਿਆ। ਕੰਮੀ ਦੇ ਮੂੰਹ ਉੱਤੋਂ ਇੱਕ ਲਾਲੀ ਲੰਘ ਗਈ। ਕੋਲ ਖਲੋਤੀ ਹੋਈ ਮਾਂ ਇੱਕ ਬੇਮਲੂਮ ਜਿਹਾ ਮੁਸਕਰਾਈ। ਰਾਤ ਨੂੰ ਅਕਸਰ ਸੌਣ ਤੋਂ ਪਹਿਲਾਂ ਜਾਂ ਸ਼ਾਮ ਦੀ ਸੈਰ ਵੇਲੇ ਕੰਮੀ ਦਿਹਾੜੀ ਪੜ੍ਹੀ ਹੋਈ ਕਿਸੇ ਕਿਤਾਬ ਵਿੱਚੋਂ ਮਾਂ ਨੂੰ ਕਈ ਸਤਰਾਂ ਸੁਣਾਉਂਦੀ ਹੁੰਦੀ ਸੀ। ਅੱਜ ਕੰਮੀ ਨੇ ਕਿਸੇ ਕਿਤਾਬ ਦੀ ਗੱਲ ਨਾ ਛੋਹੀ। ਮਾਂ ਨੇ ਇੱਕ ਵਾਰ ਪੁੱਛਿਆ, ਦੋ ਵਾਰ ਪੁੱਛਿਆ ਤੇ ਫਿਰ ਕੰਮੀ ਨੇ ਆਖਿਆ, ਅੱਜ ਮੈਂ ਇੱਕ ਫਰੈਂਚ ਨਾਚੀ ਦੀ ਜ਼ਿੰਦਗੀ ਪੜ੍ਹਦੀ ਪਈ ਸਾਂ। ਆਪਣੇ ਹੁਨਰ ਤੇ ਹੁਸਨ ਦੇ ਜ਼ੋਰ ਉਹ ਸਾਰੇ ਯੂਰਪ ਉੱਤੇ ਛਾਈ ਹੋਈ ਸੀ। ਕੰਮੀ ਨੇ ਅਚਾਨਕ ਮਾਂ ਦੇ ਮੂੰਹ ਵੱਲ ਵੇਖਿਆ। ਕੀ ਮੁਹੱਬਤ ਦੇ ਪੈਰਾਂ ਹੇਠਾਂ ਕਾਰਣ ਦੀ ਕੋਈ ਜ਼ਮੀਨ ਨਹੀਂ ਹੁੰਦੀ? ਫਿਰ ਮਾਂ ਦੇ ਜਵਾਬ ਨੂੰ ਉਡੀਕਣ ਤੋਂ ਪਹਿਲਾਂ ਹੀ ਆਖਣ ਲੱਗੀ, ਆਖਰਾਂ ਦੀ ਦੌਲਤ ਤੇ ਆਖਰਾਂ ਦੀ ਤਾਕਤ ਉਹਦੇ ਇੱਕ ਇਸ਼ਾਰੇ ਨਾਲ ਇਕੱਠੀ ਹੋ ਜਾਂਦੀ ਸੀ। ਪਰ ਉਹਨੂੰ ਇੱਕ ਰਾਹ ਜਾਂਦਾ ਬੰਦਾ ਚੰਗਾ ਲੱਗਣ ਲੱਗ ਪਿਆ। ਉਹਨੂੰ ਪੈਸੇ ਦੀ ਲੋੜ ਨਹੀਂ ਸੀ, ਪਰ ਉਹਨੇ ਉਹਨੂੰ ਬੜੀਆਂ ਖਰਚੀਲੀਆਂ ਫਰਮਾਇਸ਼ਾਂ ਪਾਈਆਂ ਤਾਂ ਕਿ ਉਹ ਹਾਰ ਕੇ ਉਹਦਾ ਸ਼ਹਿਰ ਛੱਡ ਜਾਏ। ਉਂਝ ਸੋਚਦੀ ਸੀ ਉਹ ਕਿਤੇ ਦੂਰ ਟੁਰ ਜਾਏ, ਪਰ ਜੇ ਉਹਨੂੰ ਕਿਸੇ ਔਰਤ ਨਾਲ ਗੱਲ ਕਰਦਿਆਂ ਵੇਖ ਲੈਂਦੀ, ਝੱਲੀ ਬੌਰੀ ਹੋ ਜਾਂਦੀ। ਉਹਨੂੰ ਗਾਲ੍ਹਾਂ ਤੱਕ ਕੱਢਣ ਲੱਗ ਪੈਂਦੀ, ਆਪ ਫਰਸ਼ ਉੱਤੇ ਲੇਟ-ਲੇਟ ਕੇ ਰੋਂਦੀ। ਫਿਰ ਉਹ ਆਪਣੇ ਆਪ ਕੋਲੋਂ ਹਾਰ ਗਈ। ਇੱਕ ਦਿਨ ਉਹਨੂੰ ਕਹਿਣ ਲੱਗੀ, ਮੈਂ ਸਾਰੀ ਜ਼ਿੰਦਗੀ ਸਿਰਫ਼ ਇੱਕੋ ਗੱਲ ਤੋਂ ਡਰਦੀ ਰਹੀ ਹਾਂ ਕਿ ਮੈਂ ਕਦੇ ਕਿਸੇ ਨੂੰ ਮੁਹੱਬਤ ਨਾ ਕਰਾਂ। ਇਹ ਮੁਹੱਬਤ ਔਰਤ ਨੂੰ ਸਿਰਫ਼ ਇੱਕ ਪੀੜ ਦਿੰਦੀ ਹੈ, ਹੋਰ ਕੁਝ ਨਹੀਂ, ਤੇ ਮੈਂ ਆਪਣੇ ਆਪ ਨੂੰ ਪੀੜ ਤੋਂ ਬਚਾਉਣਾ ਚਾਹੁੰਦੀ ਸਾਂ। ਕੰਮੀ ਨੇ ਕਹਾਣੀ ਨੂੰ ਇੱਥੇ ਹੀ ਤੋੜ ਦਿੱਤਾ। ਮਾਂ ਨੇ ਆਖਿਆ ਕੁਝ ਨਾ, ਪੁੱਛਿਆ ਕੁਝ ਨਾ, ਸਿਰਫ਼ ਕੰਮੀ ਦਾ ਹੱਥ ਆਪਣੇ ਹੱਥ ਵਿੱਚ ਘੁੱਟਿਆ। ਸੁਮੇਸ਼ ਦਾ ਬੁਖ਼ਾਰ ਬਿਲਕੁਲ ਲਹਿ ਗਿਆ ਸੀ। ਪੈਰ ਦੀ ਸੋਜ ਵੀ ਬੜੀ ਘਟ ਗਈ ਸੀ, ਪਰ ਅਜੇ ਬਿਸਤਰੇ ਵਿੱਚੋਂ ਉੱਠਣਾ ਉਹਨੂੰ ਮਨ੍ਹਾ ਸੀ। ਬਿਸਤਰੇ ਵਿੱਚ ਬੈਠਿਆਂ-ਬੈਠਿਆਂ ਇੱਕ ਦੋ ਘੰਟੇ ਕੰਮ ਕਰਨ ਵਾਸਤੇ ਉਹਨੇ ਡਾਕਟਰ ਨੂੰ ਪੁੱਛਿਆ, ਮੈਂ ਕੁੱਲੂ ਵਾਦੀ ਉੱਤੇ ਲੇਖ ਲਿਖਣੇ ਸਨ, ਉਹਨਾਂ ਲੋਕਾਂ ਦੀ ਰਹਿਣੀ-ਬਹਿਣੀ, ਉਹਨਾਂ ਦੇ ਰਸਮੋ-ਰਿਵਾਜ, ਉਹਨਾਂ ਦੇ ਗੀਤ-ਨਾਚ। ਤੇ ਸੁਮੇਸ਼ ਨੇ ਦੀਵਾਰ ਨਾਲ ਟੰਗੇ ਹੋਏ ਆਪਣੇ ਕੈਮਰੇ ਵੱਲ ਵੇਖ ਕੇ ਡਾਕਟਰ ਨੂੰ ਆਖਿਆ, ਪਤਾ ਨਹੀਂ ਅਗਲੇ ਸਫ਼ਰ ਵਾਸਤੇ ਮੈਨੂੰ ਹੋਰ ਕਿੰਨੇ ਦਿਨ ਉਡੀਕਣਾ ਪਵੇ। ਮੇਰੇ ਕੋਲ ਕੁਝ ਤਰਜਮੇ ਦਾ ਕੰਮ ਏ, ਗਵਰਨਮੈਂਟ ਦੀਆਂ ਕਿਤਾਬਾਂ। ਇਹ ਮੈਂ ਇੱਕ ਦੋ ਘੰਟੇ ਕੰਮ ਕਰ ਲਿਆ ਕਰਾਂ? ਇੱਕ ਦੋ ਦਿਨ ਹੋਰ ਠਹਿਰ ਜਾਓ, ਬੈਠਣ ਨਾਲ ਵੀ ਪੈਰ ਉੱਤੇ ਭਾਰ ਪਵੇਗਾ, ਡਾਕਟਰ ਨੇ ਆਖਿਆ ਸੀ। ਸੁਮੇਸ਼ ਨੇ ਲੇਟਿਆਂ-ਲੇਟਿਆਂ ਪੜ੍ਹਨ ਵਾਸਤੇ ਪ੍ਰਿੰਸੀਪਲ ਕੋਲੋਂ ਕੁਝ ਕਿਤਾਬਾਂ ਮੰਗੀਆਂ। ਤੁਸੀਂ ਭਾਵੇਂ ਰੋਜ਼ ਦੀ ਇੱਕ ਕਿਤਾਬ ਮੁਕਾ ਲਵੋ, ਪਰ ਇਹਦੇ ਕੋਲ ਬੜੀਆਂ ਕਿਤਾਬਾਂ ਨੇ, ਤੁਹਾਡੇ ਕੋਲੋਂ ਕਈ ਮਹੀਨੇ ਨਾ ਮੁੱਕ ਸਕਣ, ਪ੍ਰਿੰਸੀਪਲ ਨੇ ਕੰਮੀ ਵੱਲ ਹੱਥ ਕਰਕੇ ਆਖਿਆ। ਪਹਿਲੇ ਤਿੰਨ ਚਾਰ ਦਿਨ ਪ੍ਰਿੰਸੀਪਲ ਤੇ ਕੰਮੀ ਦਿਨ ਵਿੱਚ ਦੋ ਵਾਰੀ ਸੁਮੇਸ਼ ਦਾ ਹਾਲ ਪੁੱਛਣ ਆਉਂਦੀਆਂ ਸਨ। ਫਿਰ ਦੋ ਤਿੰਨ ਦਿਨ ਕੰਮੀ ਜਿਵੇਂ ਸੁਮੇਸ਼ ਦੇ ਕਮਰੇ ਵਿੱਚ ਆਉਣ ਤੋਂ ਕਤਰਾਣ ਲੱਗ ਪਈ। ਕਿਸੇ ਵੇਲੇ ਕੋਈ ਕੰਮ ਕੱਢ ਲੈਂਦੀ, ਕਿਸੇ ਵੇਲੇ ਕੋਈ। ਪ੍ਰਿੰਸੀਪਲ ਇਕੱਲੀ ਆ ਜਾਂਦੀ।
ਫਰੈਂਚ ਨਾਚੀ ਦੇ ਫ਼ਲਸਫ਼ੇ ਨੂੰ ਸ਼ਾਇਦ ਮੇਰੀ ਕੰਮੀ ਵੀ ਠੀਕ ਸਮਝਣ ਲੱਗ ਪਈ ਏ, ਅੱਜ ਪ੍ਰਿੰਸੀਪਲ ਨੇ ਹੱਸ ਕੇ ਕੰਮੀ ਨੂੰ ਆਖਿਆ ਸੀ। ਕੰਮੀ ਇਹ ਮੰਨਣ ਤੋਂ ਇਨਕਾਰੀ ਸੀ, ਇਸ ਲਈ ਇਹਦਾ ਸਬੂਤ ਦੇਣ ਲਈ ਅੱਜ ਉਹ ਪ੍ਰਿੰਸੀਪਲ ਦੇ ਨਾਲ ਸੁਮੇਸ਼ ਦਾ ਹਾਲ ਪੁੱਛਣ ਲਈ ਆ ਗਈ ਸੀ। "ਹਾਂ, ਜਿਸ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਪਸੰਦ ਹੋਣ, ਮੈਂ ਭੇਜ ਦਿਆਂਗੀ," ਕੰਮੀ ਨੇ ਸੁਮੇਸ਼ ਨੂੰ ਆਖਿਆ ਤੇ ਫਿਰ ਕਿੰਨੀਆਂ ਹੀ ਕਿਤਾਬਾਂ ਦੇ ਨਾਂ ਲਏ। "ਜਿਹੜੀਆਂ ਤੁਸੀਂ ਇਹਨਾਂ ਵਿੱਚੋਂ ਨਾ ਪੜ੍ਹੀਆਂ ਹੋਣ?" ਕੰਮੀ ਨੇ ਪੁੱਛਿਆ। ਅਗਲੇ ਦਿਨ ਅਗਲੇਰੇ ਦਿਨ ਸੁਮੇਸ਼ ਨੇ ਕਿਤਾਬਾਂ ਪੜ੍ਹਦਿਆਂ ਉਹਨਾਂ ਸਤਰਾਂ ਨੂੰ ਬੜੇ ਗਹੁ ਨਾਲ ਪੜ੍ਹਿਆ, ਜਿਨ੍ਹਾਂ ਸਤਰਾਂ ਉੱਤੇ ਕੰਮੀ ਨੇ ਪੈਨਸਲ ਨਾਲ ਨਿਸ਼ਾਨ ਲਾਏ ਹੋਏ ਸਨ। ਕਿਤਾਬਾਂ ਦੀਆਂ ਕਹਾਣੀਆਂ ਨਾਲੋਂ ਜਿਵੇਂ ਉਹ ਨਿਸ਼ਾਨ ਲਾਉਣ ਵਾਲੀ ਦੀ ਕਹਾਣੀ ਬਹੁਤੀ ਪੜ੍ਹਦਾ ਪਿਆ ਸੀ। ਉਹ ਆਪਣੇ ਲੰਦਨ ਦੇ ਸਫ਼ਰ ਵਿੱਚੋਂ ਜੋ ਕੁਝ ਲਿਆਇਆ, ਉਹ ਇੱਕ ਸਬਕ ਸੀ, ਇੱਕ ਜ਼ਖ਼ਮ ਸੀ। "ਮੈਂ ਤੈਨੂੰ ਸੁਆਦ ਦਿੰਦੀ ਹਾਂ, ਪਰ ਖੁਸ਼ੀ ਨਹੀਂ, ਇਹ ਮਾੜਾ ਹੈ।" ਉਹਨੂੰ ਜਾਪਿਆ, ਉਹ ਉਹਦੀ ਜ਼ਿੰਦਗੀ ਵਿੱਚੋਂ ਹਮੇਸ਼ਾ ਲਈ ਚਲੀ ਗਈ ਹੈ। ਉਹ ਗੁੱਸੇ ਨਹੀਂ ਸੀ, ਉਦਾਸ ਨਹੀਂ ਸੀ, ਸਿਰਫ਼ ਥੱਕਿਆ ਹੋਇਆ ਸੀ, ਅੰਤਾਂ ਦਾ ਥੱਕਿਆ ਹੋਇਆ, ਤੇ ਉਹਨੂੰ ਜਾਪਿਆ ਉਹਦੇ ਅੰਦਰ ਕੁਝ ਮਰ ਗਿਆ ਸੀ। ਇਹ ਮਰਨ ਵਾਲੀ ਚੀਜ਼ ਸ਼ਾਇਦ ਉਹਦੀ ਜਵਾਨੀ ਸੀ। ਇਹ ਦੁਖਾਵੀਆਂ ਯਾਦਾਂ ਜਿਹੜੀਆਂ ਅਸੀਂ ਸਾਰੀ ਉਮਰ ਆਪਣੇ ਨਾਲ ਚੁੱਕੀ ਫਿਰਦੇ ਹਾਂ, ਪਰ ਕਦੇ ਉਹਨਾਂ ਦੀ ਗੱਲ ਨਹੀਂ ਕਰਦੇ। ਮੁਹੱਬਤ ਉਸ ਫੁੱਲ ਵਾਂਗ ਹੁੰਦੀ ਹੈ ਜਿਹਦੇ ਉਤਲੇ ਹਿੱਸੇ ਵਿੱਚ ਮਿਠਾਸ ਹੁੰਦੀ ਹੈ, ਹੇਠਲੇ ਹਿੱਸੇ ਵਿੱਚ ਕੁੜੱਤਣ। ਮੁਹੱਬਤ ਇੱਕ ਮਾਸੂਮ, ਨਿਰਦੋਸ਼, ਅਚਰਜ ਪਾਗਲਪਨ। ਹਰ ਲੰਘਦੇ ਦਿਨ ਵਿੱਚੋਂ ਉਹ ਸਿਆਣਪ ਦੀਆਂ ਇੱਕ ਜਾਂ ਦੋ ਬੂੰਦਾਂ ਨਿਚੋੜ ਲੈਂਦਾ ਸੀ। ਸਰੀਰ ਦੀ ਮਸ਼ੀਨ ਚੱਲਦੀ ਰਹਿੰਦੀ ਹੈ, ਦਿਲ ਧੱਕ-ਧੱਕ ਕਰਦਾ, ਫੇਫੜੇ ਹਵਾ ਖਿੱਚਦੇ, ਨਹੁੰ ਤੇ ਵਾਲ ਉੱਗਦੇ ਰਹਿੰਦੇ ਹਨ, ਉਦੋਂ ਵੀ ਜਦੋਂ ਕਿ ਅਸੀਂ ਅੰਦਰੋਂ ਮਰ ਚੁੱਕੇ ਹੁੰਦੇ ਹਾਂ। ਸੁਮੇਸ਼ ਦੇ ਹੱਥੋਂ ਕਿਤਾਬ ਛੁਟਕ ਗਈ। ਉਹਨੂੰ ਜਾਪਿਆ ਉਹਨੇ ਕੰਮੀ ਨੂੰ ਪੜ੍ਹ ਲਿਆ ਸੀ। ਸਾਰਾ ਨਹੀਂ ਤਾਂ ਉਹਦਾ ਕੁਝ ਜ਼ਰੂਰ ਪੜ੍ਹ ਲਿਆ ਸੀ। ਉਸ ਦਿਨ ਡਾਕਟਰ ਨਾਲ ਗੱਲਾਂ ਕਰਦਿਆਂ ਸੁਮੇਸ਼ ਨੇ ਉਸ ਕੁਝ ਦੇ ਦੁਆਲੇ ਘੁੰਮਣ ਵਾਲੀ ਕੰਮੀ ਦੀ ਜ਼ਿੰਦਗੀ ਦੇ ਹਾਦਸੇ ਵੀ ਜਾਣ ਲਏ। "ਇਹ ਕੁੜੀ ਕਮਲ ਬੜੀ ਗੰਭੀਰ ਤੇ ਸਿਆਣੀ ਜਾਪਦੀ ਏ," ਸੁਮੇਸ਼ ਨੇ ਮੇਜ਼ ਉੱਤੇ ਪਈਆਂ ਹੋਈਆਂ ਕਿਤਾਬਾਂ ਵੱਲ ਇਸ਼ਾਰਾ ਕਰਕੇ ਡਾਕਟਰ ਨੂੰ ਆਖਿਆ। "ਹਾਂ, ਬਹੁਤ ਸਿਆਣੀ, ਬੜੀ ਚੰਗੀ। ਪਰ ਇਹ ਸਿਆਣਪ, ਇਹ ਚੰਗਿਆਈ?" ਸੁਮੇਸ਼ ਕੁਝ ਰੁਕਿਆ, ਫੇਰ ਆਖਣ ਲੱਗਾ, "ਮੇਰਾ ਖ਼ਿਆਲ ਏ ਕਿ ਕੋਈ ਵੀ ਸਿਆਣਪ, ਕੋਈ ਵੀ ਚੰਗਿਆਈ ਬਹੁਤ ਸਾਰੇ ਦੁੱਖਾਂ ਨੂੰ ਝੱਲਣ ਬਿਨਾਂ ਨਹੀਂ ਆਉਂਦੀ।" ਡਾਕਟਰ ਨੇ ਸੁਮੇਸ਼ ਨੂੰ ਕਮਲ ਦੇ ਵਿਆਹ ਦੀ ਤੇ ਫਿਰ ਆਪਣੇ ਹੱਥੀਂ ਪਾਲ ਨਾਲ ਸ਼ੀਲ ਦਾ ਵਿਆਹ ਕਰਵਾ ਦੇਣ ਵਾਲੀ ਗੱਲ ਸੁਣਾ ਕੇ ਆਖਿਆ, "ਇਹ ਉਹਦੀ ਦਲੇਰੀ ਅਚੰਭੇ ਦੀ ਹੱਦ ਤੱਕ ਇੱਕ ਦਲੇਰੀ ਏ, ਕਿਉਂ ਨਹੀਂ?" ਸੁਮੇਸ਼ ਸੁਣਦਾ ਰਹਿ ਗਿਆ। ਫੇਰ ਉਹਨੂੰ ਖ਼ਿਆਲ ਆਇਆ, ਸਾਰੀ ਸਮਾਜਿਕ ਬਣਤਰ ਜਿਵੇਂ ਇੱਕ ਪੱਧਰੀ ਲੱਕੜੀ ਵਾਂਗ ਸੀ ਤੇ ਕਮਲ ਨੇ ਇੱਕ ਕਾਰੀਗਰ ਵਾਂਗ ਉਹਨੂੰ ਛਿੱਲ-ਤਰਾਸ਼ ਕੇ ਉਹਦੇ ਵਿੱਚੋਂ ਆਪਣੀ ਮਰਜ਼ੀ ਦਾ ਇੱਕ ਕਾਨੂੰਨ ਘੜ ਲਿਆ ਸੀ। ਡਾਕਟਰ ਸੁਮੇਸ਼ ਨੂੰ ਕੁਝ ਚਿਰ ਬਾਹਰ ਵਰਾਂਡੇ ਵਿੱਚ ਧੁੱਪੇ ਬਹਿਣ ਲਈ ਆਖ ਕੇ ਚਲਾ ਗਿਆ।
ਸੁਮੇਸ਼ ਨੇ ਕਾਗਜ਼ ਕਲਮ ਲਿਆ, ਇੱਕ ਛੋਟਾ ਜਿਹਾ ਖ਼ਤ ਲਿਖਿਆ। ਸਿਰਫ਼ ਇਹੋ, ਸਮਾਜਿਕ ਬਣਤਰ ਦੀ ਸਿੱਧੀ ਲੱਕੜ ਵਿੱਚੋਂ ਇੱਕ ਕਾਰੀਗਰ ਵਾਂਗ ਆਪਣੀ ਮਰਜ਼ੀ ਦਾ ਕਾਨੂੰਨ ਘੜਨ ਵਾਲੀ ਗੱਲ। ਤੇ ਇੱਕ ਸਤਰ ਹੋਰ, ਇਸ ਦਲੇਰੀ ਨੂੰ ਮੇਰੀ ਪ੍ਰਣਾਮ। ਨੌਕਰ ਦੇ ਹੱਥ ਸੁਮੇਸ਼ ਨੇ ਕੰਮੀ ਨੂੰ ਕਿਤਾਬਾਂ ਵਾਪਸ ਭੇਜੀਆਂ। ਕਿਤਾਬਾਂ ਵਿੱਚ ਉਹ ਛੋਟਾ ਜਿਹਾ ਖ਼ਤ ਵੀ ਰੱਖ ਦਿੱਤਾ ਤੇ ਜ਼ਬਾਨੀ ਉਸ ਨੂੰ ਆਖਿਆ ਕਿ ਕੁਝ ਹੋਰ ਕਿਤਾਬਾਂ ਲੈ ਆਵੇ। ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।